ਹਾਂਜੀ ਵੀਰੋ, ਮੈਂ ਸੈਕਿੰਡ ਸੋਢੀ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਤੇ ਆਪਾਂ ਫਿਲਮ ਬਣਾਈ ਸੀ CHAMAAR SAAB। Film ਬੜੀ ਵਧੀਆ, ਲੋਕ ਬੜੀਆਂ ਤਾਰੀਫਾਂ ਕਰ ਰਹੇ ਆ। ਗੁਰੂ ਮਹਾਰਾਜ GURU RAVIDAS MAHARAJ ਦੀਆਂ ਸਿੱਖਿਆਵਾਂ ਅਸੀਂ ਦੁਨੀਆ ਤੱਕ ਲਿਆਂਦੀਆਂ ਸੀ। ਪਰ ਆ ਜਿਹੜੇ ਗਾਲਾਂ ਕੱਢ ਰਹੇ ਵਿੱਚੋਂ, ਇਹਨਾਂ ਨੂੰ ਕੀ ਤਕਲੀਫ ਆ ਓਏ? ਇਹੋ ਜਿਹੀਆਂ ਗੰਦੀਆਂ ਗੰਦੀਆਂ ਤੁਸੀਂ ਗਾਲਾਂ ਕੱਢਦੇ ਕਮੈਂਟਾਂ ਵਿੱਚ, ਕੀ ਤਕਲੀਫ ਆ ਤੁਹਾਨੂੰ? ਪੂਰੀ ਫਿਲਮ ਵੇਖੋ, ਅਸੀਂ ਕੁਝ ਮਾੜਾ ਕਿਹਾ ਵਿੱਚ ਕਿਸੇ ਬਾਰੇ? ਮਾੜਾ ਹੈ ਕੁਛ? ਕੋਈ ਗਲਤ ਮੈਸੇਜ ਹੈ ਫਿਲਮ ਦਾ? ਬਿਲਕੁਲ ਨਹੀਂ। ਹਰ ਚੀਜ਼ ਵਿੱਚ ਵਧੀਆ ਹੈ, ਹਰ ਚੀਜ਼ ਵਧੀਆ। ਫੇਰ ਆ ਕੁਛ ਪਤਾ ਨਹੀਂ ਕੌਣ ਆ ਲੰਡੂ ਜਿਹੜੇ ਗਾਲਾਂ ਕੱਢਦੇ ਆ, ਉਹ ਕੀ ਬਿਮਾਰੀ ਆ ਉਹ ਤੁਹਾਨੂੰ? ਹੁਣ ਅਸੀਂ CHAMAAR SAAB 2 ਲੈ ਕੇ ਆ ਰਹੇ ਆ। ਬਾਕੀ ਚਮਾਰ ਕੌਮ ਨੇ ਸਾਡੀ ਸਪੋਰਟ ਕੀਤੀ ਆ ਤੇ ਪੂਰੀ ਸਪੋਰਟ ਕਰਿਓ। ਤੇ ਬਾਕੀ ਆ ਜਿਹੜੇ ਗਾਲਾਂ ਕੱਢਦੇ, ਉਹ ਯਾਰ ਕੋਈ ਚੰਗੀ ਫਿਲਮ ਬਣਨ ਦਿਓ। ਉਹ ਨਚਾਰਾਂ ਭੰਡਾਂ ਨੇ ਪਿਛਲੇ 15 ਸਾਲਾਂ 'ਚ ਪੰਜਾਬੀ ਕਲਚਰ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਦੇ ਤੁਸੀਂ ਫੈਨ ਹੋ। ਉਹ ਅਸੀਂ ਤਾਂ ਇੱਕ ਚੰਗੀ ਕ੍ਰੀਏਟੀਵਿਟੀ ਕੀਤੀ ਆ ਯਾਰ। ਤੁਸੀਂ ਫਿਲਮ ਵੇਖੋ, YouTube ਤੇ ਜਾ ਕੇ CHAMAAR SAAB Punjabi film search ਕਰੋ ਤੇ ਫਿਲਮ ਦੇਖੋ। ਜੇ ਤੁਹਾਨੂੰ ਪੂਰੀ ਫਿਲਮ ਵਿੱਚ ਕੁਝ ਵੀ ਗਲਤ ਲੱਗਦਾ ਤੇ ਤੁਸੀਂ ਕਮੈਂਟ ਕਰੋ, ਨਹੀਂ ਤਾਂ ਮੇਰਾ ਨੰਬਰ ਦਿੱਤਾ ਹੋਇਆ, ਮੇਰੇ ਨੰਬਰ ਤੇ ਗੱਲ ਕਰੋ ਵੀ ਭਾਈ ਆਹ ਗੱਲ ਤੂੰ ਗਲਤ ਕਹੀ ਆ, ਤੇ ਮੈਨੂੰ ਵੀ ਲੱਗੇ ਪਤਾ ਵੀ ਹਾਂ ਭਾਈ ਆਹ ਗੱਲ ਗਲਤ ਹੋਈ, ਅਗਲੀ ਫਿਲਮ 'ਚ ਆਪਾਂ ਆਹ ਚੀਜ਼ ਨਹੀਂ ਲਿਖਣੀ। ਤੁਸੀਂ ਐਵੇਂ ਗਾਲਾਂ ਕੱਢੀ ਜਾਂਦੇ ਆ, ਐਵੇਂ ਹੀ ਵੰਨ ਸਵੰਨੀਆਂ ਗੱਲਾਂ ਆਪਣੇ ਕੋਲੋਂ। ਯਾਰ ਮੈਂ ਉਹ ਸ਼ਬਦ ਬੋਲ ਵੀ ਨਹੀਂ ਸਕਦਾ ਜਿਹੜੇ ਤੁਸੀਂ ਬੋਲਦੇ ਹੋ। ਉਹ ਚੰਗੀਆਂ ਫਿਲਮਾਂ ਬਣਨ ਦਿਓ ਯਾਰ। ਇਹ ਨਚਾਰ ਭੰਡ ਜਿੰਨੇ ਸਾਰੇ ਸਰਕਾਰੀ ਆ, ਸਾਰੇ ਸਰਕਾਰੀ। ਤੇ ਇਹਨਾਂ ਸਰਕਾਰੀਆਂ ਦੀਆਂ ਤੁਸੀਂ ਫਿਲਮਾਂ, ਤੁਹਾਡਾ ਬੇੜਾ ਗਰਕ ਕਰਤਾ ਇਹਨਾਂ ਨੇ। ਨਕਲੀ ਫਿਲਮਾਂ ਵਿਖਾ ਵਿਖਾ, ਨਕਲੀ ਕਲਚਰ ਵਿਖਾ ਵਿਖਾ, ਗੰਦ ਖਾਨਾ ਵਿਖਾ ਵਿਖਾ। ਉਹ ਚੰਗੀਆਂ ਫਿਲਮਾਂ ਬਣਨ ਦਿਓ ਤੇ ਚੰਗੇ ਲੋਕਾਂ ਨੂੰ ਸਪੋਰਟ ਕਰੋ ਯਾਰ, ਚੰਗੇ ਲੋਕਾਂ ਨੂੰ ਸਪੋਰਟ ਕਰੋ। ਪਰ ਤੁਸੀਂ ਯਾਰ ਉਹੀ ਗੰਦ, ਖਰੇ ਗੰਦ ਵੇਖਣ ਦੇ ਤੁਸੀਂ ਸ਼ੌਕੀਨ ਹੋ ਚੁੱਕੇ ਆ। CHAMAAR SAAB 2 ਬਹੁਤ ਛੇਤੀ ਸ਼ੁਰੂ ਕਰ ਰਹੇ ਆ। ਇਹ ਫਿਲਮ ਥੋੜ੍ਹੀ ਧੂਮ ਧੜੱਕੇ ਵਾਲੀ ਹੋਏਗੀ। ਅਗਲੀ CHAMAAR SAAB ਜਿਹੜੀ 1 ਸੀਗੀ ਉਹ ਥੋੜ੍ਹੀ ਸੀ ਕੂਲ ਕੂਲ, ਇਹ ਥੋੜ੍ਹੀ ਧੂਮ ਧੜੱਕੇ ਵਾਲੀ ਹੋਏਗੀ। ਚੰਗਾ ਬਜਟ ਰੱਖਿਆ ਸੀ ਇਹਦਾ, ਤਿੰਨ ਚਾਰ ਬਾਲੀਵੁੱਡ ਜਿਹੜੇ ਵੱਡੇ ਐਕਟਰ ਆ ਫਿਲਮ ਵਾਲੇ ਉਹ ਵੀ ਲੈ ਰਹੇ ਵਿੱਚ, ਤੇ ਵਧੀਆ ਫਿਲਮ ਛੇਤੀ ਆ ਰਹੀ ਆ। ਫਿਰ ਦੇਖਿਓ ਧਮਾਕਾ ਕਿਵੇਂ ਹੁੰਦਾ। ਧੰਨਵਾਦ ਵੀਰੋ, ਧੰਨਵਾਦ।